ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ ਉੱਨੀ ਸੌ ਚੁਰਾਸੀ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੰਜਾਬੀਓ, ਅੱਜ ਜਿਹੜੀ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਜਾ ਰਹੇ ਹਾਂ, ਇਹ ਹਰ ਵਿਅਕਤੀ ਦੀ ਜ਼ਿੰਦਗੀ ਵਿੱਚ ਬਹੁਤ ਅਹਿਮ ਹੈ, ਕਿਉਂਕਿ ਹਰ ਵਿਅਕਤੀ ਰੋਜ਼ਾਨਾ ਸੜਕ ਤੇ ਚੱਲਦਾ ਹੈ। ਇਹੋ ਜਿਹਾ ਵਿਅਕਤੀ ਨਹੀਂ ਹੋਣਾ ਕੋਈ ਜਿਹੜਾ ਸੜਕ ਤੇ ਕੋਈ ਖੁਦ ਗੱਡੀ ਚਲਾ ਕੇ ਜਾਂ ਗੱਡੀ ਵਿੱਚ ਬੈਠ ਕੇ ਜਾਂ ਇਸ ਤਰ੍ਹਾਂ ਨਹੀਂ ਚੱਲਦਾ। ਜਦੋਂ ਤੁਸੀਂ ਨੈਸ਼ਨਲ ਹਾਈਵੇ ਤੇ ਸਫ਼ਰ ਕਰ ਰਹੇ ਹੋ, ਉਸ ਵਕਤ ਨੈਸ਼ਨਲ ਹਾਈਵੇ ਤੇ ਜਗ੍ਹਾ ਜਗ੍ਹਾ ਤੇ ਬਹੁਤ ਥਾਵਾਂ ਤੇ ਟੋਲ ਪਲਾਜ਼ੇ ਲੱਗੇ ਹੁੰਦੇ ਆ, ਜਿੱਥੋਂ ਕਿ ਸਾਡੀ ਇੱਕ ਟੈਕਸ ਰੂਪੀ ਆਉਣ ਜਾਣ ਦੀ ਜਾਂ ਇੱਕ ਪਾਸੇ ਦੀ ਪਰਚੀ ਕੱਟੀ ਜਾਂਦੀ ਹੈ ਅਤੇ ਅਸੀਂ ਉਸ ਤੋਂ ਅੱਗੇ ਸਫ਼ਰ ਸ਼ੁਰੂ ਕਰ ਦਿੰਦੇ ਹਾਂ ਅਤੇ ਉਸ ਜੋ ਸੰਬੰਧਿਤ ਕੰਪਨੀ ਹੈਗੀ, ਉਹ ਪੈਸੇ ਹੈ ਉਸ ਦੇ ਖਜ਼ਾਨੇ ਵਿੱਚ ਚਲੇ ਜਾਂਦੇ ਆ। ਆਪਾਂ ਅਕਸਰ ਦੇਖਿਆ ਕਿ ਸਾਡੇ ਪੰਜਾਬੀ ਭਰਾ ਜਾਂ ਸਾਡੇ ਭਾਰਤੀ ਲੋਕ ਟੋਲ ਪਲਾਜ਼ੇ ਵਾਲਿਆਂ ਨਾਲ ਕਦੇ ਜੀ ਕੋਈ ਕਾਰਡ ਦਿਖਾਤਾ, ਕਦੇ ਕੋਈ ਦਿਖਾਤਾ, ਕੋਸ਼ਿਸ਼ ਕਰਦੇ ਹੁੰਦੇ ਵੀ ਸਾਨੂੰ ਟੋਲ ਬਚਾਇਆ ਜਾਵੇ। ਇਹ ਇੱਕ ਸਾਹਮਣੇ ਦਿਸਦੀ ਚੀਜ਼ ਹੈਗੀ ਜਿਹੜੀ ਕਿ ਹਰ ਇੱਕ ਦੇ ਜੇਬ 'ਚ ਪੈਸਾ ਸਿੱਧੇ ਰੂਪ ਦੇ ਵਿੱਚ ਵਾਲੀ ਗੱਲ ਹੈ। ਇਸ ਕਰਕੇ ਹਰ ਬੰਦਾ ਚਾਹੁੰਦਾ ਕਿ ਟੋਲ ਟੈਕਸ ਬਚਾਇਆ ਜਾਵੇ। ਜਿਹੜੀ ਗੱਲ ਮੈਂ ਅੱਜ ਤੁਹਾਡੇ ਨਾਲ ਕਰਨ ਜਾ ਰਿਹਾ ਹਾਂ, ਇਹ ਬਹੁਤ ਅਹਿਮ ਹੈ। ਇਹ ਹੈ ਕਿ ਭਾਵੇਂ ਤੁਸੀਂ ਜੇ ਤੁਸੀਂ ਨੈਸ਼ਨਲ ਹਾਈਵੇ 'ਤੇ ਚੱਲ ਰਹੇ ਆ, ਭਾਵੇਂ ਤੁਸੀਂ ਟੋਲ ਦਿੱਤਾ ਹੈ ਤੇ ਭਾਵੇਂ ਨਹੀਂ ਦਿੱਤਾ, ਭਾਵੇਂ ਤੁਸੀਂ ਟੈਕਸ ਦਿੱਤਾ ਹੈ ਭਾਵੇਂ ਨਹੀਂ ਦਿੱਤਾ, ਤਾਂ ਤੁਹਾਡੇ ਵਾਸਤੇ ਬਹੁਤ ਅਹਿਮ ਗੱਲ ਇਹ ਹੈ ਕਿ ਮੰਨ ਲਓ ਤੁਸੀਂ ਹਾਈਵੇ ਤੇ ਚੱਲ ਰਹੇ ਹੋ, ਕਿਸੇ ਗੱਡੀ ਦਾ ਐਕਸੀਡੈਂਟ ਹੋ ਗਿਆ, ਕੋਈ ਜਾਮ ਹੋ ਗਿਆ, ਕੋਈ ਪਸ਼ੂ ਮਰਿਆ ਹੋਇਆ ਹੈ, ਤੁਹਾਡੀ ਗੱਡੀ ਖਰਾਬ ਹੋ ਗਈ, ਤੁਹਾਡੀ ਗੱਡੀ ਵਿੱਚ ਤੇਲ ਮੁੱਕ ਗਿਆ, ਤੁਹਾਡੀ ਗੱਡੀ ਪੈਂਚਰ ਹੋ ਗਈ, ਜਾਂ ਤੁਹਾਡੀ ਗੱਡੀ ਜਿਸ ਨੂੰ ਤੁਸੀਂ ਚਲਾ ਰਹੇ ਹੋ ਜਾਂ ਜਿਸ ਵਿੱਚ ਤੁਸੀਂ ਸਫ਼ਰ ਕਰ ਰਹੇ ਹੋ, ਉਸ ਵਿੱਚ ਤੁਸੀਂ ਜਾਂ ਤੁਹਾਡਾ ਕੋਈ ਨਜ਼ਦੀਕੀ ਜਾਂ ਕੋਈ ਹੋਰ ਵਿਅਕਤੀ ਅਚਨਚੇਤ ਬਿਮਾਰ ਹੋ ਜਾਂਦਾ ਹੈ ਜਾਂ ਕਿਸੇ ਵੀ ਕਿਸਮ ਦੀ ਉਹਨੂੰ ਸਿਹਤ ਸੰਬੰਧੀ ਸਮੱਸਿਆ ਆਉਂਦੀ ਹੈ, ਸਾਰੀਆਂ ਸਮੱਸਿਆਵਾਂ ਦਾ ਇੱਕ ਹੀ ਹੱਲ ਹੈਗਾ ਜਿਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਉਹ ਹੈ ਕਿ ਇੱਕ ਜ਼ੀਰੋ ਤਿੰਨ ਤਿੰਨ ਇਹ ਨੰਬਰ ਹੈਗਾ। ਇਸ 'ਤੇ ਤੁਸੀਂ ਤੁਰੰਤ ਟੋਲ ਫਰੀ ਨੰਬਰ ਹੈਗੇ, ਫੋਨ ਕਰੋ। ਜਦੋਂ ਤੁਸੀਂ ਫੋਨ ਕਰੋਗੇ, ਆਪਣੀ ਸਮੱਸਿਆ ਦੱਸੋਗੇ, ਤਾਂ ਜੋ ਵੀ ਨੈਸ਼ਨਲ ਹਾਈਵੇ ਅਥਾਰਟੀ ਦਾ ਨੇੜੇ ਬਣਿਆ ਹੋਇਆ ਟੋਲ ਹੋਊਗਾ, ਉੱਥੋਂ ਤੁਹਾਡੇ ਕੋਲੇ ਸੰਬੰਧਿਤ ਸਹੂਲਤ ਆਊਗੀ। ਅਗਰ ਕੋਈ ਮਰੀਜ਼ ਹੈ ਤਾਂ ਐਂਬੂਲੈਂਸ ਆਵੇਗੀ, ਜੇਕਰ ਕੋਈ ਗੱਡੀ ਨੂੰ ਪ੍ਰੋਬਲਮ ਹੈ ਤਾਂ ਉਸ ਦੀ ਤੁਹਾਨੂੰ ਸਹਾਇਤਾ ਜ਼ਰੂਰ ਮਿਲੇਗੀ। ਦਿਨ ਹੈ, ਰਾਤ ਹੈ, ਜਦੋਂ ਵੀ ਹੋਵੇ, ਚੌਵੀ ਘੰਟੇ। ਇਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਸੋ ਸਾਰੇ ਵੀਰ ਭਰਾ ਅੱਜ ਇਹ ਨੰਬਰ ਜ਼ਰੂਰ ਨੋਟ ਕਰ ਲਓ, ਇੱਕ ਜ਼ੀਰੋ ਤਿੰਨ ਤਿੰਨ, ਦਸ ਤੇਤੀ, ਮਤਲਬ ਮਤਲਬ ਕੀ ਬਣ ਗਿਆ ਦਸ ਤੇਤੀ। ਇਹ ਟੋਲ ਫ੍ਰੀ ਨੰਬਰ ਹੈਗਾ। ਜਦੋਂ ਤੁਸੀਂ ਇਹਤੇ ਕਾਲ ਕਰੋਗੇ ਤਾਂ ਸੰਬੰਧਿਤ ਟੋਲ ਪਲਾਜ਼ੇ ਤੋਂ ਤੁਹਾਡੇ ਕੋਲੇ ਸਹਾਇਤਾ ਆਵੇਗੀ ਹੀ ਆਵੇਗੀ। ਇਹਦੇ ਬਾਰੇ ਆਪਾਂ ਨੂੰ ਬਹੁਤ ਘੱਟ ਨੂੰ ਪਤਾ। ਅੱਜ ਇਸੇ ਨੂੰ ਦੱਸਣ ਵਾਸਤੇ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।